ਤੇ ਮੈਂ ਕਿਹਾ ਮੋਦੀ ਔਲਾਦ ਹੀ ਹੈ ਨਹੀਂ ਨਾ ਉਹਦੇ ਅੱਗੇ ਹੈ ਹਰਿਆਣੇ ਵਾਲੇ ਦੇ, ਮੈਂ ਕਿਹਾ, ਤੇ ਨਾ ਜੋਗੀ ਦੇ, ਮੈਂ ਕਿਹਾ ਯੂਪੀ ਵਾਲੇ ਦੇ।
ਨਾ ਜੋਗੀ ਦੇ।
ਕਰਮਜੀਤ ਉਹ ਅਨਮੋਲ।
ਕਰਮਜੀਤ ਅਨਮੋਲ।
ਤੇ ਉਹਨਾਂ ਦੇ ਜੋ ਕਾਗਜ਼ ਭਰਨੇ ਸੀਗੇ, ਤੇ ਉਹਦੇ ਵਿਸ਼ੇ ਤੇ ਨਾ ਸਾਡੇ ਕੋਲੇ ਮੀਡੀਆ ਵਾਲੇ ਆ ਗਏ ਅੱਜ।
ਹਾਂਜੀ।
ਚਲੋ thanks, ਬਹੁਤ ਵਧੀਆ ਮੀਡੀਆ ਵਾਲੇ ਆਏ, ਵਧੀਆ ਗੱਲ ਕੀਤੀ, ਤਾਸ਼ ਖੇਡੀ ਜਾਂਦੇ ਸੀ, ਸੀਫ ਲਾਈ ਜਾਂਦੇ ਸੀਗੇ।
ਹਾਂਜੀ, ਹਾਂਜੀ।
ਉੱਥੇ ਵੀ ਸਾਡੀ ਇਹੀ ਵੀਡੀਓ ਚੱਲੀ ਜਾਂਦੀ ਹੈ।
ਹਾਂਜੀ।
ਉਹ ਆਂਹਦੇ ਯਾਰ ਬਾਈ ਯਾਰ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਆ, ਵੋਟਾਂ ਕਿਹਨੂੰ ਪਾਉਣੀਆਂ ਚਾਹੁੰਦੇ ਆ? ਮੈਂ ਕਿਹਾ ਵੋਟਾਂ ਬਈ ਅਸੀਂ ਤਾਂ ਖਾਂਟੀ ਮਤਲਬ ਕਹਿ ਦਈਏ ਪੰਜਾਬੀ 'ਚ ਵੀ ਅਸੀਂ ਕਾਂਗਰਸੀ ਪਾਰਟੀ ਬੰਦੇ ਸੀਗੇ ਮੁੱਢ ਤੋਂ, ਸਾਡੇ ਦਾਦੇ ਬਾਬੇ।
ਹਾਂਜੀ।
ਅਸੀਂ ਇੱਕ ਨਾ ਬਦਲਾਅ ਲਿਆਉਣ ਦੇ ਮਾਰੇ ਅਸੀਂ ਵੋਟਾਂ ਪਾਈਆਂ ਆਮ ਪਾਰਟੀ ਨੂੰ। ਪਰ ਆਮ ਪਾਰਟੀ ਨੇ ਵੀ ਇਹੀ ਕਿਹਾ ਵੀ ਕੈਪਟਨ ਨੇ ਗੁਟਕਾ ਸਾਹਿਬ ਚੱਕਿਆ, ਬਾਦਲ ਕਿਆਂ ਨੇ ਸਾਡੇ ਮਤਲਬ ਗੁਰੂ ਸਾਹਿਬ ਦੇ ਅੰਗ ਪਾੜ ਤੇ, ਮਤਲਬ ਕਹਿ ਦਈਏ ਆਪਾਂ ਪੰਜਾਬੀ 'ਚ।
ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ।
ਹਾਂ, ਤੇ ਜਿਹੜੀ ਆਮ ਪਾਰਟੀ ਸੀ ਨਾ, ਇਹਨੇ ਤਾਂ ਫਿਰ ਊਂ ਭੱਠਾ ਬਹਾਤਾ। ਕਿਵੇਂ ਬਹਾਇਆ? ਚਿੱਟੇ ਵਾਲੇ। ਮੈਂ ਕਿਹਾ ਸਾਡੇ ਪਿੰਡ ਨਾ ਇੱਕ
ਨਹੀਂ, ਵੈਸੇ ਤੁਸੀਂ ਆਸਾਂ ਉਮੀਦਾਂ ਨਾਲ ਲਿਆਂਦੀ ਸੀ ਆਮ ਆਦਮੀ ਪਾਰਟੀ?
ਬਹੁਤ ਆਸਾਂ ਉਮੀਦਾਂ ਨਾਲ ਲਿਆਂਦੀ ਸੀਗੀ ਵੀ ਸਾਡੇ
ਆਸਾਂ ਦੇ ਉਮੀਦਾਂ ਤੇ ਪਾਣੀ ਫੇਰਤਾ।
ਜਮਾਂ ਪਾਣੀ ਫੇਰ ਛੱਡ ਕੇ ਫਰਫ ਹੀ ਫੇਰ ਜਾਂਦਾ ਬਾਈ। ਨਿੱਕੇ ਨਿੱਕੇ ਬੱਚੇ ਚਿੱਟਾ ਲਾਈ ਜਾਂਦੇ ਆ। ਅਸੀਂ ਤਾਂ ਯਾਰ ਭਗਵੰਤ ਮਾਨ ਸਾਹਿਬ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਇਹ ਚਿੱਟਾ ਯਾਰ ਨਿਬੇੜ ਕੰਮ ਇਹਦਾ, ਫੀਮ ਵੇਚ ਲਾ, ਬੀਜ ਲੈਣ ਲੋਕਾਂ ਨੂੰ।
ਸਹੀ ਗੱਲ ਆ।
ਡੋਡੇ ਹੋ ਜਾਣ, ਖਸਖਸ ਵੇਚ ਲਾ ਯਾਰ, ਕੋਈ ਗੱਲ ਨਹੀਂ ਹੈ। ਜੇ ਤੁਹਾਨੂੰ ਕੋਈ ਸ਼ਰਾਬ ਦੇ ਵਿੱਚੋਂ ਵੀ ਮੁਨਾਫਾ ਨਹੀਂ ਮਿਲਦਾ, ਮੰਨ ਲਓ ਗੱਲ, ਨਿੱਕੀ ਜਿਹੀ ਗੱਲ ਕਰਦੇ ਆਪਾਂ ਵੀ ਨਹੀਂ ਮਿਲਦਾਗਾ, ਕੋਈ ਹੋਰ ਟੈਕਸ ਲਾ ਦਿਓ, ਕੋਈ ਗੱਲ ਨਹੀਂ ਸਾਨੂੰ ਯਾਰ, ਪਰ ਚਿੱਟੇ ਵਾਲਾ ਕੰਮ ਨਿਬੇੜੋ ਯਾਰ, ਕਿਤੇ ਇਕੱਲੇ ਇਕੱਲੇ ਬੱਚੇ ਮਰੀ ਜਾਂਦੇ ਆ। ਫਿਰ ਮੈਂ ਗੱਲ ਇਹ ਵੀ ਕੀਤੀ ਇੱਕ, ਕਹਿੰਦੇ ਯਾਰ ਮੋਦੀ ਦਾ ਤਾਂ ਇਹ ਬਿਆਨ ਨਹੀਂ ਹੈ ਵੀ ਚਿੱਟੇ ਵਾਲਾ, ਤੇ ਮੈਂ ਕਿਹਾ ਮੋਦੀ ਔਲਾਦ ਹੀ ਹੈ ਨਹੀਂ ਨਾ ਉਹਦੇ ਅੱਗੇ ਹੈ ਹਰਿਆਣੇ ਵਾਲੇ ਦੇ, ਮੈਂ ਕਿਹਾ, ਤੇ ਨਾ ਜੋਗੀ ਦੇ, ਮੈਂ ਕਿਹਾ ਯੂਪੀ ਵਾਲੇ ਦੇ।
ਨਾ ਜੋਗੀ ਦੇ।
ਤੇ ਫਿਰ ਉਹਨਾਂ ਨੂੰ ਅੱਗ ਦਾ ਸੇਕ ਦਾ ਪਤਾ ਕੀ ਲੱਗੂ ਵੀ ਸੇਕ ਕੀ ਹੁੰਦਾ ਅੱਗ ਦਾ।
ਹਾਂ। ਚਲੋ, ਵੋਟ ਤੁਹਾਡਾ ਪਰਸਨਲ ਹੱਕ ਹੁੰਦਾ, ਉਹ ਦੱਸਣਾ ਨਹੀਂ ਚਾਹੀਦਾ ਗਾ ਆਪਾਂ ਨੂੰ ਕਿਹਨੂੰ ਪਾਉਣੀ ਹੈ।
ਨਹੀਂ ਯਾਰ।
ਪਰ ਆਮ ਆਦਮੀ ਤੋਂ ਮਨ ਖੱਟਾ ਕਿਉਂ ਹੋਇਆ?
ਖੱਟਾ ਇਉਂ ਹੋ ਗਿਆ ਵੀ ਇਹਨਾਂ ਨੇ ਸਹੁੰ ਖਾਧੀ ਸੀਗੀ, ਜਿਹੜੀ ਇੱਕ ਬੀਬੀ ਅਨਮੋਲ ਨਹੀਂ ਉਹ ਲੜਕੀ, ਉਹ ਕੁੜੀ ਉਹ ਗਗਨ, ਉਹ ਆਂਹਦੀ ਸੀ ਐਮਐਸਪੀ ਦੇਵਾਂਗੇ ਅਸੀਂ, ਸਾਡੀ ਚੁਟਕੀ ਦਾ ਕੰਮ ਹੈ।
ਗਗਨ। 5 ਮਿੰਟਾਂ 'ਚ ਦੇਵਾਂਗੇ।
5 ਮਿੰਟਾਂ 'ਚ।
ਨਹੀਂ, ਹਜ਼ਾਰ ਹਜ਼ਾਰ ਰੁਪਇਆ ਬੁੜੀਆਂ ਨੂੰ ਭਲਾ ਮਿਲਣ ਲੱਗ ਗਿਆ ਕਿ ਨਹੀਂ?
ਯਾਰ ਮੇਰੇ ਹਿਸਾਬ ਨਾਲ ਖਾਤੇ 'ਚ ਕਢਾ ਕੇ ਲੈ ਗਏ ਹੋਣਗੇ ਤਾਂ।
ਇੱਕ ਤੁਸੀਂ ਹੋਰ ਦੱਸਿਓ ਗੱਲ ਵੀ ਤੁਸੀਂ ਰੋਜ਼ ਟਰਾਂਸਪੋਰਟ ਦਾ ਕੰਮ ਕਰਦੇ ਹੋ, ਜਿਹੜੀ ਪੰਜ ਗਰਾਈਂ ਤੋਂ ਔਲਖਾਂ ਨੂੰ ਸੜਕ ਆਉਂਦੀ ਹੈ, ਬਹੁਤ ਟੁੱਟੀ ਪਈ ਹੈ।
ਹਾਂ।
ਉਹ ਪਹਿਲਾਂ ਵੇਲੇ ਦੀ ਟੁੱਟੀ ਹੋਈ ਹੈ ਜਦੋਂ ਕੈਪਟਨ ਦਾ ਰਾਜ ਸੀਗਾ। ਤੇ ਹੁਣ ਕੀ ਆਮ ਆਦਮੀ ਨੂੰ ਵੀ ਅੱਜ 2 ਸਾਲ ਤੋਂ ਉੱਤੇ ਹੋ ਗਿਆ ਟਾਈਮ, ਬਣ ਗਈ ਸੜਕ ਕਿ ਬਦਲਾਅ ਆਇਆ ਕੋਈ ਕਿ ਉਵੇਂ ਸੜਕ ਪਈ ਆ ਅਜੇ?
ਇੱਥੇ ਜੈਤੋ ਤੋਂ ਅਨਮੋਲ ਸਾਡੇ ਐਮਐਲਏ ਹੈ, ਅਨਮੋਲ ਹੀ ਹੈ ਨਾ ਉਹਦਾ ਨਾਂ?
ਅਮੋਲਕ ਸਿੰਘ।
ਅਮੋਲਕ ਸਿੰਘ ਹੈ। ਉਹ ਬੰਦੇ ਨੂੰ ਸੜਕ ਦਿਸੀ ਨਹੀਂ ਅਜੇ ਤੱਕ ਵੀ ਇਹ ਪਿੰਡਾਂ ਨੂੰ ਸੜਕ ਜਾਂਦੀ, ਪਿੰਡ ਹੈਗੇ ਇੱਥੇ। ਜਦੋਂ ਵੋਟਾਂ ਲੈਣੀਆਂ ਸੀਗੀਆਂ, ਜਿਉਣ ਵਾਲੇ ਚ ਆਇਆ ਉਹ, ਸਾਡੇ ਇੱਕ ਨਾ ਜਿਉਣ ਵਾਲੇ ਤਕੀਆ ਪੈਂਦਾ ਪਿੰਡ, ਸਗੇ ਸੈਂਟਰ ਹੈ ਪਿੰਡ ਦਾ, ਸੱਥ ਹੈ ਪਿੰਡ ਦੀ ਪੰਜਾਬੀ ਚ ਕਹਿ ਦਈਏ ਆਪਾਂ। ਉੱਥੇ ਆਇਆ ਸੀ, ਉੱਥੇ ਮੈਂ ਸਵਾਲ ਕੀਤਾ ਸੀ ਉਹਨੂੰ, ਮੈਂ ਕਿਹਾ ਸਾਡੇ ਸਾਧੂ ਸਿੰਘ ਆਇਆ ਸੀ ਪਹਿਲਾਂ ਐਮਐਲਏ ਇੱਥੇ ਜੈਤੋ ਤੋਂ, ਬਲਦੇਵ ਸਿੰਘ ਮਾਸਟਰ ਆਇਆ ਸੀਗਾ। ਉਹਨੇ ਸਾਡੀ ਬਾਤ ਨਹੀਂ ਪੁੱਛੀ, ਵੋਟਾਂ ਲੈ ਗਿਆ, ਬਾਤ ਨਹੀਂ ਪੁੱਛੀ ਗੀ। ਤੇ ਤੂੰ ਕਿਵੇਂ ਹੈ? ਕਹਿੰਦਾ ਬਾਈ ਜੀ ਮੈਂ ਤੁਹਾਡੇ ਪਿੰਡ ਦੀ ਰਗ ਰਗ ਮੈਂ ਸਿਆਣੂਗਾ।
ਅੱਛਾ ਠੀਕ ਹੈ, ਉਹਨੂੰ ਵੋਟਾਂ ਪਾਤੀਆਂ ਸੀ, ਬਦਲਾਅ ਲਿਆ ਤਾਂ ਆਮ ਪਾਰਟੀ ਵਾਸਤੇ ਇਸ ਤਾਂ ਵੀਰ ਜੀ।
ਨਹੀਂ, ਇੱਕ ਗੱਲ ਹੋਰ ਆ ਜੀ, ਜਦੋਂ ਪੰਜ ਗਰੇ ਤਾਂ ਆਪਾਂ ਔਲਖਾਂ ਨੂੰ, ਔਲਖਾਂ 'ਚ ਵੀ ਆਮ ਆਦਮੀ ਪਾਰਟੀ ਦੇ ਵਰਕਰ ਬਹੁਤ ਆ, ਵੋਟਰ ਬਹੁਤ ਆ, ਜਾਂ ਜਿਉਣ ਵਾਲੇ 'ਚ ਬਹੁਤ ਆ, ਤੇ ਪਰ ਇਹ ਸੜਕ ਕੋਈ ਵੋਟਰ ਵੀ ਨਹੀਂ ਜ਼ੋਰ ਲਾਉਂਦੇ ਸੜਕ ਬਣਾਉਣ ਨੂੰ। ਵੋਟਰ ਵੈਸੇ ਹੀ ਤਾੜੀਆਂ ਮਾਰੀ ਜਾਂਦੇ ਕਿ ਵੋਟਰਾਂ ਦਾ ਜ਼ੋਰ ਨਹੀਂ ਵੀ ਜਿਹੜੇ ਕਹਿੰਦੇ ਸੀ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਆ ਜਾਂ ਆਗੂ ਆ, ਉਹ ਕਹਿੰਦੇ ਨਹੀਂ ਜਾਂ ਬਣਦੀ ਨਹੀਂ ਸੜਕ, ਜਾਂ ਉਹਨਾਂ ਨੂੰ ਉਖਲੀਆਂ ਨਹੀਂ ਵੱਜਦੀਆਂ ਉਹਨਾਂ ਦੀਆਂ ਗੱਡੀਆਂ ਦੇ ਵਿੱਚ।
ਨਹੀਂ ਦੇਖੋ ਪਤਾ ਕੀ ਹੈ ਬਾਈ ਜੀ, ਉਹ ਨਾ ਤਾਂ ਹਵਾਈ ਨਿਕਲਦੇ ਆ, ਏਅਰਵਾਈ ਨਿਕਲਦੇ ਆ, ਪੰਜਾਬੀ ਚ ਕਹਿ ਦਈਏ ਆਪਾਂ, ਏਅਰਵਾਈ ਕਹਿ ਦਈਏ ਆਪਾਂ,
ਅੱਛਾ, ਜਿਹੜੇ ਵੋਟਰ ਤੇ ਸਪੋਰਟਰ ਜਾਨੀ ਆਮ ਆਦਮੀ ਪਾਰਟੀ ਤੋਂ ਹਵਾਈ ਨਿਕਲਦੇ, ਉਹਨਾਂ ਨੂੰ ਵੋਟ ਉਖਲੀਆਂ ਦਾ ਪਤਾ ਨਹੀਂ ਲੱਗਦਾ।
ਉਹਨਾਂ ਨੂੰ ਉਖਲੀ ਦਾ ਪਤਾ ਨਹੀਂ ਲੱਗਦਾ ਹੈਗਾ। ਉਖਲੀ ਦਾ ਪਤਾ ਲੱਗਦਾ ਸਾਡੇ ਵਰਗੇ ਤੇਰੇ ਵਰਗੇ ਭਰਾਵਾਂ ਨੂੰ ਜਿਨ੍ਹਾਂ ਨੇ।
ਨਹੀਂ, ਪਤਾ ਤਾਂ ਉਹਨਾਂ ਨੂੰ ਲੱਗਦਾ ਹੋਊਗਾ ਬਈ ਉਹ ਜਾਣ ਕੇ ਨਹੀਂ ਕਹਿੰਦੇ ਕਿ ਆਪਦੀ ਪਾਰਟੀ ਨੂੰ ਨਹੀਂ ਕਹਿ ਸਕਦੇ, ਕਿ ਮਜਬੂਰੀ ਉਹਨਾਂ ਦੀ
ਨਹੀਂ ਨਹੀਂ, ਮਜਬੂਰੀ ਇਹ ਹੈ ਵੀ ਜੇ ਕਹਿੰਦੇ ਆ ਸਾਡੀ ਪਾਰਟੀ ਦਬਦੀ ਹੈ, Punjabi ਚ ਸਿੱਧੀ ਗੱਲ ਕਹਿੰਦਾ ਵੀ ਦਬਦੀ ਸਾਡੀ ਪਾਰਟੀ ਹੈ।
ਦੱਬਦੀ ਆ।
ਜੇ ਉਹ ਸੜਕ ਵਾਸਤੇ ਕਹਿੰਦੇ ਆ ਅਸੀਂ ਤੇ ਸਾਡੀ ਪਾਰਟੀ ਦਬ ਜਾਊਗੀ ਇਹ।